ਸੋ ਸੰਗਤ ਜੀ, ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ ਮੁਕੇਰੀਆਂ ਤੋਂ, ਪਿੰਡ ਚੀਮੇ ਪੋਤੇ ਤੋਂ, ਜਿੱਥੇ ਕਿ ਗੁਰਦੁਆਰਾ ਰਵਿਦਾਸ ਸਾਹਿਬ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਸੀ, ਜਿੱਥੇ ਕਿ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕੀਤਾ ਤਾਂ ਉਦੋਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਿਹੜੇ ਹੈਗੇ ਆ 570 ਤੇ 71 ਤੱਕਰ, ਜਿਹੜੇ ਕਿ ਕੋਈ ਬਲੇਡ, ਤਿੱਖੇ ਬਲੇਡ ਨਾਲ ਜਿਹੜੇ ਕੱਟੇ ਗਏ ਸੀਗੇ। ਤੇ ਗ੍ਰੰਥੀ ਸਿੰਘ ਨੇ ਫਿਰ ਕਿਸੇ ਨੂੰ ਵੀ ਦੱਸਿਆ ਨਹੀਂ। ਜਦੋਂ ਸਾਨੂੰ ਅੱਜ ਪਤਾ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਕਿਸੇ ਨੇ ਸਾਨੂੰ ਪਿੰਡ ਤੋਂ ਹੀ ਫੋਨ ਕੀਤਾ ਗਿਆ ਸੀਗਾ। ਜਦੋਂ ਦੇਖਿਆ ਆਪਾਂ ਤੇ ਵਾਕਿਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਫਿਰ ਆਪਾਂ ਪ੍ਰਸ਼ਾਸਨ ਨੂੰ ਜਿਹੜਾ ਫੋਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿੰਡ ਮੁਕੇਰੀਆਂ ਦੇ ਵਿੱਚ ਪਿੰਡ ਪੈਂਦਾ ਚੀਮਾ ਪੋਤਾ, ਜਿੱਥੇ ਕਿ ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬਹੁਤ ਬੁਰੀ ਤਰ੍ਹਾਂ ਜਿਹੜੀ ਬੇਅਦਬੀ ਕੀਤੀ ਗਈ। ਸੋ ਸੰਗਤ ਜੀ, ਦੱਸਦੇ ਹਾਂ ਆਪ ਜੀ ਨੂੰ ਕਿ 2 ਦਿਨ ਪਹਿਲਾਂ ਦੀ ਇਹ ਘਟਨਾ ਆ। ਗ੍ਰੰਥੀ ਸਿੰਘ ਸਵੇਰੇ ਜਦੋਂ ਪ੍ਰਕਾਸ਼ ਕਰਦਾ ਆ, ਪ੍ਰਕਾਸ਼ ਕਰਦਾ ਤਾਂ ਉਹਦਾ ਧਿਆਨ ਪੈਂਦਾ ਵੀ ਜਿਹੜੇ ਦੋ ਅੰਗ ਆ ਬੜੀ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਪਏ ਸੀਗੇ। 600, 570 ਤੇ 71 ਅੰਗ ਬਹੁਤ ਬੁਰੀ ਤਰ੍ਹਾਂ ਬਲੇਟ ਨਾਲ ਕੱਟੇ ਹੋਏ ਸੀਗੇ। ਜਦੋਂ ਉਹਨਾਂ ਨੇ ਆਪਸ ਵਿੱਚ ਕਮੇਟੀ ਵਿੱਚ ਜਿਹੜੀ ਗੱਲ ਕੀਤੀ, ਪਰ ਕਮੇਟੀ ਨੇ ਜਿਹੜੀ ਇਹ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਪਿੰਡ ਵਿੱਚੋਂ ਅੱਜ ਸਾਨੂੰ ਕਿਸੇ ਨੇ ਦੱਸਿਆ ਵੀ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਵੀ ਇਹ ਪਿੰਡ ਵਾਲਿਆਂ ਨੇ ਕਿਸੇ ਨੂੰ ਦੱਸਿਆ ਨਹੀਂ। ਜਦੋਂ ਅਸੀਂ ਆਉਂਦੇ ਹਾਂ, ਜਦੋਂ ਦੇਖਦੇ ਹਾਂ ਰੁਮਾਲਾ ਸਾਹਿਬ ਚੱਕ ਕੇ, ਵਾਕਈ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੁਰੀ ਤਰ੍ਹਾਂ ਜਿਹੜੇ ਅੰਗ ਜਿਹੜੇ ਆ ਉਹ ਖੰਡੜ ਕੀਤੇ ਹੋਏ ਸੀਗੇ। ਸੋ ਜਦੋਂ ਆਪਾਂ ਉਹ ਸਰੂਪ ਦਾ ਜਦੋਂ ਸੰਗਤ ਜੀ ਇਹ ਪ੍ਰਕਾਸ਼ ਸੁੱਖ ਆਸਣ ਕੀਤਾ ਜਦੋਂ, ਤੇ ਦੂਸਰਾ ਸਰੂਪ ਜਦੋਂ ਆਪਾਂ ਪ੍ਰਕਾਸ਼ਮਾਨ ਕੀਤਾ ਤੇ ਸੰਗਤ ਜੀ ਉਹਦਾ ਵੀ 618 ਤੋਂ ਲਾ ਕੇ 632 ਅੰਗ ਤੱਕ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਜਿਹੜੇ ਹੱਥ ਨਾਲ ਜਿਹੜੇ ਸਾਰੇ ਅੰਗ ਪਾੜੇ ਹੋਏ ਸੀਗੇ। ਤੋ ਆਪਾਂ ਬਾਰ-ਬਾਰ ਇਹ ਸੰਗਤ ਨੂੰ ਕਹਿੰਦੇ ਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਨਹੀਂ, ਉਹ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਨਾ ਪ੍ਰਕਾਸ਼ ਕਰੋ। ਤੇ ਇਸ ਪਿੰਡ ਵਿੱਚ ਵੈਸੇ ਵੀ ਦੋ ਗੁਰਦੁਆਰੇ ਆ, ਇਹ ਗੁਰਦੁਆਰਾ ਰਵਿਦਾਸ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਸੀਗਾ। ਅਸੀਂ ਅੱਜ ਫੇਰ ਇਹਨਾਂ ਨੂੰ ਇਹ ਗੱਲ ਕੀਤੀ ਹੈ, ਜੇ ਤੁਸੀਂ ਇਹਦੀ ਸਾਂਭ ਸੰਭਾਲ ਕਰ ਸਕਦੇ ਆ ਆਪਣੀ ਜ਼ਿੰਮੇਵਾਰੀ ਤੇ, ਤੇ ਗੁਰੂ ਗ੍ਰੰਥ ਸਾਹਿਬ ਤੁਸੀਂ ਪ੍ਰਕਾਸ਼ਮਾਨ ਕਰਦੇ ਜਾਂ ਸੇਵਾ ਕਰ ਸਕਦੇ ਆ ਤੇ ਠੀਕ ਆ, ਜੇ ਨਹੀਂ ਤਾਂ ਗੁਰੂ ਸਾਹਿਬ ਦੇ ਸਰੂਪ ਨਾਲ ਦੇ ਗੁਰਦੁਆਰਾ ਸਾਹਿਬ 'ਚ ਉਹ ਸੁੱਖ ਆਸਣ ਕਰੋ। ਜਦੋਂ ਵੀ ਤੁਹਾਨੂੰ ਕਦੋਂ ਲੋੜ ਪੈਂਦੀ ਆ ਆਨੰਦ ਕਾਰਜ ਦੀ, ਕਿਤੇ ਹੋਰ ਲੋੜ ਪੈਂਦੀ ਆ, ਬੜੇ ਸਤਿਕਾਰ ਸਹਿਤ ਤੁਸੀਂ ਆਪਣੇ ਘਰ ਵਿੱਚ ਜਿਹੜੇ ਹੈਗੇ ਪਾਠ ਕਰਾ ਸਕਦੇ ਹੋ। ਤੇ ਸੰਗਤ ਜਿਹੜੀ ਵੀ ਇਹਦੀ ਪਿੰਡ ਦੀ ਮੰਨ ਗਈ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਇੱਕ ਕਰਾਂਗੇ। ਸੋ ਸੰਗਤ ਜੀ, ਇਹ ਜਿਹੜੀ ਘਟਨਾ ਜਿਹੜੀ ਚੀਮੇ ਪੋਤੇ ਦੀ ਮੁਕੇਰੀਆਂ ਦੀ ਘਟਨਾ ਆ, ਬੇਨਤੀ ਹੱਥ ਜੋੜ ਕੇ ਸੰਗਤ ਨੂੰ ਵੀ ਸੰਗਤ ਜੀ ਆਪਣੇ ਗੁਰੂ ਘਰਾਂ ਵਿੱਚ ਸੁੰਨੇ ਨਾ ਛੱਡੋ।
ਜਿੰਨਾ ਚਿਰ ਤੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਬੰਦਾ ਖੜਾ ਆ, ਕੋਈ ਵੀ ਸੇਵਾਦਾਰ, ਉਨਾ ਚਿਰ ਦਰਵਾਜ਼ੇ ਖੁੱਲੇ ਰੱਖੋ। ਜਦੋਂ ਕੋਈ ਸੇਵਾਦਾਰ ਨਹੀਂ ਹੁੰਦਾ, ਹੱਥ ਜੋੜ ਕੇ ਬੇਨਤੀ ਆ ਕਿ ਦਰਵਾਜ਼ੇ ਨਾ ਖੁੱਲੇ ਜਾਣ, ਕਿਉਂਕਿ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰ ਰਹੇ ਆ। ਇੱਥੇ ਵੀ ਇਸੇ ਤਰ੍ਹਾਂ ਜਿਹੜੀ ਬੇਅਦਬੀ ਹੋਈ ਆ। ਸੋ ਸੰਗਤ ਜੀ, ਸਾਡੀ ਹੱਥ ਜੋੜ ਕੇ ਫੇਰ ਬੇਨਤੀ ਆ ਵੀ ਕੋਈ ਵੀ ਗੁਰੂ ਘਰ ਜਿਹੜਾ ਸੁੰਨਾ ਨਾ ਛੱਡੋ। ਜਿਹੜੇ ਗੁਰੂ ਘਰ ਸੁੰਨੇ ਆ ਉੱਥੇ ਬੇਅਦਬੀ ਜ਼ਰੂਰ ਹੋਣੀ ਆ, ਕਿਉਂਕਿ ਸ਼ਰਾਰਤੀ ਅਨਸਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਉਹ ਅੱਜ ਪ੍ਰਸ਼ਾਸਨ ਵੀ ਆਇਆ ਆ। ਪ੍ਰਸ਼ਾਸਨ ਨੂੰ ਆਪਾਂ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਐਸਐਸਪੀ ਸਾਹਿਬ ਆ, ਉਹਨਾਂ ਨੂੰ ਬੇਨਤੀ ਆਪਾਂ ਕਰਦੇ ਆ ਕਿ 2 ਦਿਨਾਂ 'ਚ ਜਿਹੜਾ ਪਿੰਡ ਵਾਲਾ ਜਾਂ ਕੋਈ ਹੋਰ ਆ, ਕੋਈ ਵੀ ਸ਼ਰਾਰਤੀ ਅਨਸਰ ਆ, ਉਹਨੂੰ ਜਿਹੜੀ ਆ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਉਹ ਸੰਗਤ ਦੇ ਸਾਹਮਣੇ ਜਿਹੜਾ ਲਿਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੋ ਸੰਗਤ ਜੀ, ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ ਮੁਕੇਰੀਆਂ ਤੋਂ, ਪਿੰਡ ਚੀਮੇ ਪੋਤੇ ਤੋਂ, ਜਿੱਥੇ ਕਿ ਗੁਰਦੁਆਰਾ ਰਵਿਦਾਸ ਸਾਹਿਬ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਸੀ, ਜਿੱਥੇ ਕਿ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕੀਤਾ ਤਾਂ ਉਦੋਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਿਹੜੇ ਹੈਗੇ ਆ 570 ਤੇ 71 ਤੱਕਰ, ਜਿਹੜੇ ਕਿ ਕੋਈ ਬਲੇਡ, ਤਿੱਖੇ ਬਲੇਡ ਨਾਲ ਜਿਹੜੇ ਕੱਟੇ ਗਏ ਸੀਗੇ। ਤੇ ਗ੍ਰੰਥੀ ਸਿੰਘ ਨੇ ਫਿਰ ਕਿਸੇ ਨੂੰ ਵੀ ਦੱਸਿਆ ਨਹੀਂ। ਜਦੋਂ ਸਾਨੂੰ ਅੱਜ ਪਤਾ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਕਿਸੇ ਨੇ ਸਾਨੂੰ ਪਿੰਡ ਤੋਂ ਹੀ ਫੋਨ ਕੀਤਾ ਗਿਆ ਸੀਗਾ। ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਫਿਰ ਆਪਾਂ ਪ੍ਰਸ਼ਾਸਨ ਨੂੰ ਜਿਹੜਾ ਫੋਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਿੰਡ ਮੁਕੇਰੀਆਂ ਦੇ ਵਿੱਚ ਪਿੰਡ ਪੈਂਦਾ ਚੀਮਾ ਪੋਤਾ, ਜਿੱਥੇ ਕਿ ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਦੀ ਬਹੁਤ ਬੁਰੀ ਤਰ੍ਹਾਂ ਜਿਹੜੀ ਬੇਅਦਬੀ ਕੀਤੀ ਗਈ। ਸੋ ਸੰਗਤ ਜੀ, ਦੱਸਦੇ ਹਾਂ ਆਪ ਜੀ ਨੂੰ ਕਿ 2 ਦਿਨ ਪਹਿਲਾਂ ਦੀ ਇਹ ਘਟਨਾ ਆ। ਗ੍ਰੰਥੀ ਸਿੰਘ ਸਵੇਰੇ ਜਦੋਂ ਪ੍ਰਕਾਸ਼ ਕਰਦਾ ਆ, ਪ੍ਰਕਾਸ਼ ਕਰਦਾ ਤਾਂ ਉਹਦਾ ਧਿਆਨ ਪੈਂਦਾ ਵੀ ਜਿਹੜੇ ਦੋ ਅੰਗ ਆ ਬੜੀ ਬੁਰੀ ਤਰ੍ਹਾਂ ਜਿਹੜੇ ਬਲੇਟ ਨਾਲ ਜਿਹੜੇ ਵੱਢੇ ਪਏ ਸੀਗੇ। 600, 570 ਤੇ 71 ਅੰਗ ਬਹੁਤ ਬੁਰੀ ਤਰ੍ਹਾਂ ਬਲੇਟ ਨਾਲ ਕੱਟੇ ਹੋਏ ਸੀਗੇ। ਜਦੋਂ ਉਹਨੇ ਆਪਸ ਵਿੱਚ ਕਮੇਟੀ ਵਿੱਚ ਜਿਹੜੀ ਗੱਲ ਕੀਤੀ, ਪਰ ਕਮੇਟੀ ਨੇ ਜਿਹੜੀ ਇਹ ਗੱਲ ਲੁਕਾਉਣ ਦੀ ਕੋਸ਼ਿਸ਼ ਕੀਤੀ। ਤਾਂ ਪਿੰਡ ਵਿੱਚੋਂ ਅੱਜ ਸਾਨੂੰ ਕਿਸੇ ਨੇ ਦੱਸਿਆ ਵੀ ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਵੀ ਇਹ ਪਿੰਡ ਵਾਲਿਆਂ ਨੇ ਕਿਸੇ ਨੂੰ ਦੱਸਿਆ ਨਹੀਂ। ਜਦੋਂ ਅਸੀਂ ਆਉਂਦੇ ਹਾਂ, ਜਦੋਂ ਦੇਖਦੇ ਹਾਂ ਰੁਮਾਲਾ ਸਾਹਿਬ ਚੱਕ ਕੇ, ਵਾਕਈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਬੁਰੀ ਤਰ੍ਹਾਂ ਜਿਹੜੇ ਅੰਗ ਜਿਹੜੇ ਆ ਉਹ ਖੰਡੜ ਕੀਤੇ ਹੋਏ ਸੀਗੇ। ਸੋ ਜਦੋਂ ਆਪਾਂ ਉਹ ਸਰੂਪ ਦਾ ਜਦੋਂ ਸੰਗਤ ਜੀ ਇਹ ਪ੍ਰਕਾਸ਼ ਸੁੱਖ ਆਸਣ ਕੀਤਾ ਜਦੋਂ, ਤੇ ਦੂਸਰਾ ਸਰੂਪ ਜਦੋਂ ਆਪਾਂ ਪ੍ਰਕਾਸ਼ਮਾਨ ਕੀਤਾ ਤੇ ਸੰਗਤ ਜੀ ਉਹਦਾ ਵੀ 618 ਤੋਂ ਲੱਗ ਕੇ 632 ਅੰਗ ਤੱਕ ਜਿਹੜੇ ਆ ਬਹੁਤ ਬੁਰੀ ਤਰ੍ਹਾਂ ਜਿਹੜੇ ਹੱਥ ਨਾਲ ਜਿਹੜੇ ਸਾਰੇ ਅੰਗ ਪਾੜੇ ਹੋਏ ਸੀਗੇ।
ਤੋਂ ਆਪਾਂ ਬਾਰ-ਬਾਰ ਇਹ ਸੰਗਤ ਨੂੰ ਕਹਿੰਦੇ ਆ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਭਾਲ ਨਹੀਂ, ਉਹ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੁਸੀਂ ਨਾ ਪ੍ਰਕਾਸ਼ ਕਰੋ। ਤੇ ਇਸ ਪਿੰਡ ਵਿੱਚ ਵੈਸੇ ਵੀ ਦੋ ਗੁਰਦੁਆਰੇ ਆ। ਇਹ ਗੁਰਦੁਆਰਾ ਰਵਿਦਾਸ ਭਾਈਚਾਰੇ ਦਾ ਗੁਰਦੁਆਰਾ ਸਾਹਿਬ ਸੀਗਾ। ਅਸੀਂ ਅੱਜ ਫੇਰ ਇਹਨਾਂ ਨੂੰ ਇਹ ਗੱਲ ਕੀਤੀ ਹੈ, ਜੇ ਤੁਸੀਂ ਇਹਦੀ ਸਾਂਭ ਸੰਭਾਲ ਕਰ ਸਕਦੇ ਆ ਆਪਣੀ ਜ਼ਿੰਮੇਵਾਰੀ ਤੇ, ਤੇ ਗੁਰੂ ਗ੍ਰੰਥ ਸਾਹਿਬ ਤੁਸੀਂ ਪ੍ਰਕਾਸ਼ਮਾਨ ਕਰਦੇ ਜਾਂ ਸੇਵਾ ਕਰ ਸਕਦੇ ਆ ਤੇ ਠੀਕ ਆ, ਜੇ ਨਹੀਂ ਤਾਂ ਗੁਰੂ ਸਾਹਿਬ ਦੇ ਸਰੂਪ ਨਾਲ ਦੇ ਗੁਰਦੁਆਰਾ ਸਾਹਿਬ 'ਚ ਉਹ ਸੁੱਖ ਆਸਣ ਕਰੋ। ਜਦੋਂ ਵੀ ਤੁਹਾਨੂੰ ਕਦੋਂ ਲੋੜ ਪੈਂਦੀ ਆ ਆਨੰਦ ਕਾਰਜ ਦੀ, ਕਿਤੇ ਹੋਰ ਲੋੜ ਪੈਂਦੀ ਆ, ਬੜੇ ਸਤਿਕਾਰ ਸਹਿਤ ਤੁਸੀਂ ਆਪਣੇ ਘਰ ਵਿੱਚ ਜਿਹੜੇ ਹੈਗੇ ਪਾਠ ਕਰਾ ਸਕਦੇ ਹੋ। ਵੀ ਸੰਗਤ ਜਿਹੜੀ ਵੀ ਇਹਦੀ ਪਿੰਡ ਦੀ ਮੰਨ ਗਈ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਆਪਾਂ ਇੱਕ ਕਰਾਂਗੇ। ਸੋ ਸੰਗਤ ਜੀ, ਇਹ ਜਿਹੜੀ ਘਟਨਾ ਜਿਹੜੀ ਚੀਮੇ ਪੋਤੇ ਦੀ ਮੁਕੇਰੀਆਂ ਦੀ ਘਟਨਾ ਆ, ਬੇਨਤੀ ਹੱਥ ਜੋੜ ਕੇ ਸੰਗਤ ਨੂੰ ਵੀ ਸੰਗਤ ਜੀ ਆਪਣੇ ਗੁਰੂ ਘਰਾਂ ਵਿੱਚ ਸੁੰਨੇ ਨਾ ਛੱਡੋ। ਜਿੰਨਾ ਚਿਰ ਤੱਕ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਬੰਦਾ ਖੜਾ ਆ, ਕੋਈ ਵੀ ਸੇਵਾਦਾਰ, ਉਨਾ ਚਿਰ ਦਰਵਾਜ਼ੇ ਖੁੱਲੇ ਰੱਖੋ। ਜਦੋਂ ਕੋਈ ਸੇਵਾਦਾਰ ਨਹੀਂ ਹੁੰਦਾ, ਹੱਥ ਜੋੜ ਕੇ ਬੇਨਤੀ ਆ ਕਿ ਦਰਵਾਜ਼ੇ ਨਾ ਖੁੱਲੇ ਜਾਣ, ਕਿਉਂਕਿ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰ ਰਹੇ ਆ। ਇੱਥੇ ਵੀ ਇਸੇ ਤਰ੍ਹਾਂ ਜਿਹੜੀ ਬੇਅਦਬੀ ਹੋਈ ਆ। ਸੋ ਸੰਗਤ ਜੀ, ਸਾਡੀ ਹੱਥ ਜੋੜ ਕੇ ਫੇਰ ਬੇਨਤੀ ਆ ਵੀ ਕੋਈ ਵੀ ਗੁਰੂ ਘਰ ਜਿਹੜਾ ਸੁੰਨਾ ਨਾ ਛੱਡੋ। ਜਿਹੜੇ ਗੁਰੂ ਘਰ ਸੁੰਨੇ ਆ ਉੱਥੇ ਬੇਅਦਬੀ ਜ਼ਰੂਰ ਹੋਣੀ ਆ, ਕਿਉਂਕਿ ਸ਼ਰਾਰਤੀ ਅਨਸਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਤੇ ਉਹ ਅੱਜ ਪ੍ਰਸ਼ਾਸਨ ਵੀ ਆਇਆ ਆ। ਪ੍ਰਸ਼ਾਸਨ ਨੂੰ ਆਪਾਂ ਹੁਸ਼ਿਆਰਪੁਰ ਦੇ ਜਿਹੜੇ ਸਾਡੇ ਐਸਐਸਪੀ ਸਾਹਿਬ ਆ, ਉਹਨਾਂ ਨੂੰ ਬੇਨਤੀ ਆਪਾਂ ਕਰਦੇ ਆ ਕਿ 2 ਦਿਨਾਂ 'ਚ ਜਿਹੜਾ ਪਿੰਡ ਵਾਲਾ ਜਾਂ ਕੋਈ ਹੋਰ ਆ, ਕੋਈ ਵੀ ਸ਼ਰਾਰਤੀ ਅਨਸਰ ਆ, ਉਹਨੂੰ ਜਿਹੜੀ ਆ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਉਹ ਸੰਗਤ ਦੇ ਸਾਹਮਣੇ ਜਿਹੜਾ ਲਿਆਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੋ ਸੰਗਤ ਜੀ, ਬਹੁਤ ਹੀ ਦੁਖਦਾਈ ਜਿਹੜੀ ਖਬਰ ਆਈ ਆ ਮੁਕੇਰੀਆਂ ਤੋਂ, ਪਿੰਡ ਚੀਮੇ ਪੋਤੇ ਤੋਂ, ਜਿੱਥੇ ਕਿ ਗੁਰਦੁਆਰਾ ਰਵਿਦਾਸ ਸਾਹਿਬ ਜੀ ਮਹਾਰਾਜ ਦਾ ਗੁਰਦੁਆਰਾ ਸਾਹਿਬ ਸੀ, ਜਿੱਥੇ ਕਿ ਪਰਸੋਂ ਤੋਂ ਜਦੋਂ ਗ੍ਰੰਥੀ ਸਿੰਘ ਨੇ ਪ੍ਰਕਾਸ਼ ਕੀਤਾ ਤਾਂ ਉਦੋਂ ਦੇਖਿਆ ਵੀ ਗੁਰੂ ਗ੍ਰੰਥ ਸਾਹਿਬ ਦੇ ਦੋ ਅੰਗ ਜਿਹੜੇ ਹੈਗੇ ਆ 570 ਤੇ 71 ਤੱਕਰ, ਜਿਹੜੇ ਕਿ ਕੋਈ ਬਲੇਡ, ਤਿੱਖੇ ਬਲੇਡ ਨਾਲ ਜਿਹੜੇ ਕੱਟੇ ਗਏ ਸੀਗੇ। ਤੇ ਗ੍ਰੰਥੀ ਸਿੰਘ ਨੇ ਫਿਰ ਕਿਸੇ ਨੂੰ ਵੀ ਦੱਸਿਆ ਨਹੀਂ। ਜਦੋਂ ਸਾਨੂੰ ਅੱਜ ਪਤਾ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਕਿਸੇ ਨੇ ਸਾਨੂੰ ਪਿੰਡ ਤੋਂ ਹੀ ਫੋਨ ਕੀਤਾ ਗਿਆ ਸੀਗਾ। ਜਦੋਂ ਦੇਖਿਆ ਆਪਾਂ ਤੇ ਵਾਕਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਫਿਰ ਆਪਾਂ ਪ੍ਰਸ਼ਾਸਨ ਨੂੰ ਜਿਹੜਾ ਫੋਨ ਕੀਤਾ।